Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਿੰਡ ਭੱਦਲਥੂਹਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਭਿਆਨਕ ਸੜਕ ਹਾਦਸਾ। ਆਓ ਗੱਲ ਕਰਦੇ ਹਾਂ ਪਿੰਡ ਵਾਸੀਆਂ ਨਾਲ।
ਤੇ ਆਪਣਾ ਅਮਲੋਹ ਤੋਂ ਗੱਡੀ ਆ ਰਹੀ ਸੀਗੀ ਰਾਤ, ਤੇ ਇੱਧਰਲੀ ਸਾਈਡ ਤੋਂ ਆਪਣਾ ਝੈਲ ਆਉਂਦਾ, ਝੈਲ ਤੋਂ ਇੱਧਰ ਨੂੰ ਆਉਂਦੇ ਹੋਏ ਉੱਧਰੋਂ ਗੱਡੀ ਜਿਹੜੀ ਇੱਧਰਲੀ ਗੱਡੀ ਆ, ਉਹਦਾ ਜਿਹੜਾ ਟਾਇਰ ਪੈਂਚਰ ਹੋਣ ਕਰਕੇ ਪ੍ਰੋਬਲਮ ਆ ਗਈ, ਇਹਦੇ ਵਿੱਚ ਵੱਜੀ ਆ ਕੇ ਗੱਡੀ। ਉਹ ਗੱਡੀ ਫਿਰ ਉਹ ਜਿਹੜੀ ਇੱਧਰੋਂ ਆ ਰਹੀ ਸੀ, ਆਹ ਵਾਲੀ ਇੱਥੋਂ ਘੁੰਮ ਕੇ ਆ ਕੇ ਇਹਦੇ ਵਿੱਚ ਵੱਜੀ ਖੰਭੇ 'ਚ। ਇੰਨਾ ਸ਼ੁਕਰ ਆ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਡਰਾਈਵਰ ਵੀ ਸੇਫ ਆ, ਸਾਰਾ ਕੁਝ ਹੋਇਆ, ਗੱਡੀਆਂ ਦਾ ਨੁਕਸਾਨ ਹੋਇਆ। ਏਅਰ ਬੈਗ ਕਰਕੇ ਬਚ ਗਏ।
ਹਾਂ ਹੀਰੇ, ਕਿਵੇਂ ਆ? ਠੀਕ ਆ।